ਕਿਉਂ ਆ ਗਈ? ਤੱਪਾ ਤੇ ਦਿਉ ਫਿਰ ਸਰੀਰ ਤਾਂ ਜ਼ਿਆਦੇ ਆ, ਸਵਾਰੀ ਨਾਲ ਜ਼ਿਆਦੇ ਹੋਈ ਜਾਨ ਉਧਰ ਵੀ ਲੱਗੇ, ਪਰ ਉਹਨਾਂ ਆਪਦਾ ਇਲਾਜ ਕਿਵੇਂ ਆਪਾਂ ਕਰਨਾ
ਇਹ ਜੀ ਧੁੰਦ ਦਾ ਕਾਰਨ ਹੈ, ਧੁੰਦ ਦੇ ਕਾਰਨ ਪਲਟੀ ਹੈ, ਸੜਕ ਛੋਟੀ ਹੈ ਜੀ ਤੇ ਅੱਗੋਂ ਬੱਸ ਆ ਗਈ ਤੇ ਬੱਸ ਕਾਰਨ ਧੁੰਦ ਤੇ ਦਿਸੀ ਨਹੀਂ ਬੱਸ ਤੇ ਇਸ ਕਰਕੇ ਪਲਟੀ ਜੀ।
ਤੇ ਬੱਸ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ ਜੀ?
ਬੱਸ ਭਰੀ ਸੀ ਜੀ।
ਤੇ ਕੋਈ ਜਾਨੀ ਮਾਲੀ ਨੁਕਸਾਨ?
ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਜੀ, ਮਾਮੂਲੀ ਮਾਮੂਲੀ ਸੱਟਾਂ ਨੇ ਸਵਾਰੀਆਂ ਨੂੰ, ਕੋਈ ਹੋਰ ਜ਼ਿਆਦਾ ਨੁਕਸਾਨ ਨਹੀਂ ਹੋਇਆ। ਸਾਡੇ ਇੱਥੇ ਵਾਰੀ ਲੱਗੀ ਸੀ, ਭਰਾ ਸਾਡਾ ਜੋਰਾ ਤੇ ਉਹ ਮੌਕੇ ਤੇ ਵਾਰੀ ਲੱਗੀ ਹੋਈ ਸੀ, ਉਹ ਭੱਜ ਕੇ ਆਇਆ ਜਦੋਂ ਉਹਨੇ ਵੇਖਿਆ ਵੀ ਬੱਸ ਪਲਟ ਗਈ ਆ, ਫਿਰ ਉਹਨੇ ਸ਼ੀਸ਼ੇ ਭੰਨੇ, ਫਿਰ ਉਹ ਸਵਾਰੀਆਂ ਬਾਹਰ ਕੱਢੀਆਂ। ਤੇ ਉਹਨੇ ਅਪੀਲ ਕਰਦੇ ਵੀ ਓਨੇ ਦਿਨ ਜਿੰਨੇ ਦਿਨ ਧੁੰਦ ਜ਼ਿਆਦੀ ਹੈ, ਬੱਸ ਸੜਕ ਭੀੜੀ ਆ, ਉਧਰ ਤੱਪੇ ਵਾਲੀ ਸੜਕ ਸਾਣੀ ਬੱਸਾਂ ਚਲੇ ਜਾਣ ਓਨੇ ਦਿਨ, ਕਿਉਂਕਿ ਸੜਕ ਬਾਹਲੀ ਭੀੜੀ। ਅੱਜ ਤੇ ਬਚ ਗਈਆਂ ਸਵਾਰੀਆਂ, ਚਲੋ ਸੱਟ ਪੇਟ ਨਹੀਂ ਲੱਗੀ ਕੋਈ ਜ਼ਿਆਦੀ, ਸੱਟ ਪੇਟ ਵੀ ਕਿਸੇ ਵੇਲੇ ਲੱਗ ਸਕਦੀ ਆ, ਇਹ ਸੜਕ ਥੋੜੀ ਜਿਹੀ ਭੀੜੀ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਆਹ ਬੱਸ ਪਲਟੀ ਹੈ ਜੀ?
ਵੀਰ ਜੀ, ਮੇਰਾ ਨਾਮ ਜਸਵੀਰ ਸਿੰਘ, ਪਿੰਡ ਫਤਿਹਪੁਰ ਮੰਨੀਆਂ ਵਾਲਾ। ਦਿਉਣ ਖੇੜੇ ਤੋਂ ਮੰਨੀਆਂ ਵਾਲੀ ਸੜਕ ਤੇ ਬੱਸ ਪਲਟੀ ਏ। ਇਹਦੇ ਵਿੱਚ ਨੁਕਸਾਨ ਹੋਇਆ, ਬੱਚੇ ਸੀ ਛੋਟੇ ਛੋਟੇ, ਅੱਜ ਉਹਨਾਂ ਦਾ ਪੇਪਰ ਸੀ। ਤੇ ਅਸੀਂ ਤੇ ਇਹ ਬੇਨਤੀ ਕਰਨੇ ਜਿੰਨੇ ਕੁ ਦਿਨ ਧੁੰਦ ਦੇ ਬੱਸਾਂ ਵਾਲੇ ਵੀ ਮੰਨੀਆਂ ਵਾਲੇ ਤੋਂ ਤੱਪੇ ਨੂੰ ਰੋਡ ਚੌੜੀ ਏ, ਉਹਨਾਂ ਦਾ ਪਰਮਿਟ ਇੱਥੋਂ ਦਿਉਣ ਖੇੜੇ ਦਾ ਵੀ ਏ, ਵੀ ਓਨੇ ਕੁ ਦਿਨ ਜਾਂ ਉਹ ਨਹਿਰ ਤੋਂ ਛੱਡ ਕੇ ਉਧਰ ਦੀ ਚਲੇ ਜਾਣ ਕਰਨ ਤੇ ਬੜੀ ਵਧੀਆ ਜੀ। ਚਲੋ ਅੱਜ ਤਾਂ ਬਚਾਅ ਹੋ ਗਿਆ, ਮਹਾਰਾਜ ਗਾਂਹ ਤੋਂ ਕੋਈ ਇਹੋ ਜਿਹਾ ਹਾਦਸਾ ਨਾ ਹੋ ਸਕੇ।
ਤੇ ਸਵਾਰੀਆਂ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ ਜੀ?
ਸੱਟਾਂ ਇੱਕ ਦਿਉਣ ਖੇੜੇ ਦੀ ਸਵਾਰੀ ਸੀ, ਸੌਰੀ, ਫਤੂਹੀ ਖੇੜੇ ਦੀ ਸੀ, ਉਹਦੇ ਥੋੜੀ ਜਿਹੀ ਜ਼ਿਆਦਾ ਸੀ। ਬਾਕੀ ਕਿਸੇ ਦੇ ਕੋਈ ਸਿਰ ਤੇ ਮਾਰੀ, ਕਿਸੇ ਦੇ ਨੱਕ ਤੇ, ਕਿਸੇ ਦੇ ਬਾਂਹ ਤੇ, ਨਾਰਮਲ ਸੱਟਾਂ ਸੀ।